ਦੇਰ ਰਾਤ ਪਿੰਡ ਖੈਰਾਬਾਦ ਵਿਖੇ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਹੇਠਾਂ ਡਿੱਗੀ, ਜਿਸ ਕਾਰਨ ਜੋ ਘਰ ਘਰ ਦਾ ਘਰੇਲੂ ਸਮਾਨ ਸੀ ਉਹ ਸਾਰਾ ਹੀ ਛੱਤ ਦੀ ਮਿੱਟੀ ਦੇ ਥੱਲੇ ਦੱਬ ਗਿਆ ਅਤੇ ਕਾਫੀ ਨੁਕਸਾਨ ਹੋਇਆ। ਪਰ ਪਰਮਾਤਮਾ ਦਾ ਇੱਕ ਸ਼ੁਕਰਾਨਾ ਵੀ ਪਰਿਵਾਰ ਨੇ ਕੀਤਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਇਸ ਮੌਕੇ ਪਰਿਵਾਰ ਨੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਅਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੂੰ ਅਪੀਲ ਕੀਤੀ ਕਿ ਜੇ ਉਹਨਾਂ ਦੇ ਪਰਿਵਾਰ ਦਾ ਵੱਡਾ ਨੁਕਸਾਨ ਹੋਇਆ ਜੀ, ਇੱਕ ਘਰ ਦੀ ਛੱਤ ਸੀ ਜਿਸ ਥੱਲੇ ਉਹ ਰਹਿੰਦੇ ਸਨ, ਉਹ ਛੱਤ ਹੇਠਾਂ ਡਿੱਗ ਗਈ ਹੈ, ਜਿਸ ਨਾਲ ਉਹਨਾਂ ਨੇ ਆਖਿਆ ਕਿ ਜੋ ਘਰੇਲੂ ਸਮਾਨ ਸੀ ਉਸ ਦਾ ਵੀ ਨੁਕਸਾਨ ਹੋਇਆ ਅਤੇ ਹੁਣ ਉਹਨਾਂ ਨੇ ਪੰਜਾਬ ਸਰਕਾਰ ਅਤੇ ਹੋਰ ਜੋ ਸਭਾ ਸੁਸਾਇਟੀਆਂ ਹਨ, ਜੋ ਮਦਦ ਕਰਦੀਆਂ ਹਨ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ, ਕੀ ਹੋਇਆ ਸੀ ਜਦੋਂ ਰਾਤੀ ਮੀਂਹ ਆਇਆ ਕੱਲ?
ਰਾਤੀ 2 ਕੁ ਵਜੇ ਡਿੱਗਿਆ ਥੋੜ੍ਹਾ ਥੋੜ੍ਹਾ ਅਤੇ ਬਾਅਦ 'ਚ ਅਸੀਂ ਭੱਜ ਕੇ ਬਾਹਰ ਨਿਕਲੇ।
ਅੱਛਾ ਜੀ।
ਪਹਿਲਾਂ ਪਲਸਤਰ ਡਿੱਗਾ ਸੀ ਥੱਲਿਓਂ ਅਤੇ ਅਸੀਂ ਸੋਚਿਆ ਸ਼ਾਇਦ ਪਲਸਤਰ ਝੜਿਆ ਹੋਣਾ ਅਤੇ ਭੱਜ ਕੇ ਬਾਹਰ ਨਿਕਲੇ ਅਤੇ ਨਾਲ ਹੀ ਲੈਂਟਰ ਆ ਗਿਆ।
ਅੱਛਾ ਜੀ। ਤੇ ਕੋਈ ਬੱਚਾ ਤਾਂ ਨਹੀਂ ਥੱਲੇ ਆਇਆ ਤੁਹਾਡਾ?
ਨਹੀਂ ਜੀ, ਬੱਚਿਆਂ ਦਾ ਬਚਾਅ ਹੋ ਗਿਆ ਸੀ, ਚੁੱਕ ਲਿਆ ਸੀ ਜਦੋਂ ਪਲਸਤਰ ਡਿੱਗਾ।
ਨਹੀਂ, ਬੱਚਿਆਂ ਨੂੰ ਦੋਵਾਂ ਨੂੰ ਚੁੱਕ ਲਿਆ।
ਬਾਕੀ ਸਮਾਨ ਜਿਹੜਾ ਤੁਹਾਡਾ ਜਿੰਨਾ ਵਰਤੋਂ ਵਾਲਾ?
ਸਮਾਨ ਸਾਰਾ।
ਇਸ ਟਾਈਮ ਤੇ ਕੁਝ ਨਹੀਂ ਹੈਗਾ ਹੁਣ ਤੁਹਾਡੇ ਕੋਲ?
ਨਹੀਂ, ਕੁਛ ਨਹੀਂ ਹੈਗਾ।
ਤੇ ਕੀ ਮੰਗ ਕਰਦੇ ਤੁਸੀਂ ਹੁਣ ਪੰਜਾਬ ਸਰਕਾਰ ਔਰ ਡੀ ਸਾਹਿਬ ਕੋਲ?
ਬਸ ਇਹੋ ਹੀ ਸਾਡੀ ਹੈਲਪ ਕੀਤੀ ਜਾਵੇ ਥੋੜ੍ਹੀ ਬਹੁਤੀ, ਜਿੰਨਾ ਹੋ ਸਕਦਾ।